ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਬਾਬਾ ਸਾਈਂ ਸਪੋਰਟਸ ਕਲੱਬ ਪਿੰਡ ਝਮੇਲ ਵਾਲੀ ਵੱਲੋਂ ਬਾਈ ਜੀ 20ਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਅਤੇ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ। 14 ਫਰਵਰੀ 2025 ਤੋਂ ਲੈ ਕੇ 16 ਫਰਵਰੀ 2025 ਤੱਕ ਮੇਲਾ ਹੋਣਾ। 16 ਫਰਵਰੀ ਦੀ ਸ਼ਾਮ ਨੂੰ ਹਰਜੀਤ ਸਿੱਧੂ ਤੇ ਭੈਣ ਪ੍ਰਵੀਨ ਦਰਦੀ ਵੱਲੋਂ ਖੁੱਲ੍ਹਾ ਅਖਾੜਾ ਲਾਇਆ ਜਾ ਰਿਹਾ ਤੇ ਖੁੱਲ੍ਹੇ ਸੱਦੇ ਆ। ਗਾਗੀ ਪ੍ਰਧਾਨ ਨਵਦੇਸ਼ ਭੁੱਲਰ ਤੇ ਰਾਮਦਿੱਤਾ ਗਿੱਲ ਵੱਲੋਂ ਬਾਈ ਜੀ ਖੁੱਲ੍ਹੇ ਸੱਦੇ ਆ ਤੇ ਪਹੁੰਚੋ ਹੁੰਮ ਹੁਮਾ ਕੇ। ਤੇ 16 ਤਰੀਕ ਦੀ ਸ਼ਾਮ ਨੂੰ ਆਪਾਂ ਵੀ ਉੱਥੇ ਤੁਹਾਡੇ ਨਾਲ ਹੀ ਖੁੱਲ੍ਹੇ ਅਖਾੜੇ ਦਾ ਇੰਜੋਇਮੈਂਟ ਕਰਾਂਗੇ। ਝਮੇਲ ਵਾਲੀ ਪਿੰਡ, ਜਦੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰੇ ਨੂੰ ਜਾਂਦੇ ਆ, ਰਾਹ ਦੇ ਵਿੱਚ ਆਉਂਦਾ। ਬਾਕੀ ਜੇ ਬਾਈ ਕਿਸੇ ਵੀ ਕਬੱਡੀ ਖਿਡਾਰੀ ਨੇ ਜਾਂ ਕਿਸੇ ਦੂਰ ਦੇ ਸੱਜਣ ਨੇ ਕੋਈ ਰਾਬਤਾ ਕਾਇਮ ਕਰਨਾ ਹੋਵੇ ਤਾਂ ਪੋਸਟਰ 'ਚ ਥੱਲੇ ਨੰਬਰ ਚੱਲੀ ਜਾਂਦੇ ਆ। ਸ਼ੇਅਰ ਕਰ ਦਿਓ ਬਾਈ ਬਣ ਕੇ ਵੀਡੀਓ। ਪੇਂਡੂ ਖੇਡ ਮੇਲਾ, ਇਕੱਠ ਭਾਰੀ ਹੋਣਾ ਚਾਹੀਦਾ। ਧੰਨਵਾਦ ਜੀ।